ਪਾਣੀ ਥਾਣੀ ਉਦੋਂ ਅਹ, ਅਹ, ਜ਼ਿੰਦਗੀ ਹੈਗੀ ਵਾਹ ਵਾਹ ਹੈ।
ਅੱਛਾ।
ਜਵਾਨੀ
ਕਿੰਨੇ ਕੁ ਮੱਚੇ ਬੜੀਆਂ ਲੋਕਾਂ ਦੇ ਵਿੱਚ।
ਹਾਂ, ਆਈ ਤੇ ਪੱਠੇ ਲੈ ਆਇਆ ਕਰ।
ਇਹ ਤੇ ਨਹੀਂ, ਜਵਾਨੀ ਤੇ ਤਰ ਤਰ ਕੇ ਥੋੜੀ ਲੰਘਦੇ ਹੋ, ਪੁਲ ਥਾਣੀ ਲੰਘ ਲੈਣੇ ਹੋ।
ਨਹੀਂ ਨਹੀਂ, ਉਂਝ ਹੀ ਨਾ ਤੁਰ ਕੇ ਵਿੱਚੋਂ ਦੀ ਵੀ ਆਪਾਂ ਲੰਘ ਲੈਣੀ।
ਇੰਨਾ ਪਾਣੀ ਹੁੰਦਾ ਸੀ ਕਦੇ ਇੰਨਾ ਪਾਣੀ।
ਅੱਛਾ, ਅੱਜ ਕੱਲ ਥੋੜਾ ਹੁੰਦਾ।
ਹਾਂਜੀ।
ਦੱਸ ਦਿਓ ਕਿ ਆਪਣੇ ਪੁੱਤ ਪੋਤਰਿਆਂ ਨੂੰ।
ਹਾਂ ਹਾਂ, ਹੁਣ ਆਵੇ ਪੋਤਰੇ ਆਏ ਨਾਲ।
ਅੱਛਾ।
ਹਾਂ, ਨਵਾਂ ਆਈਆਂ ਨੇ। ਹਾਂਜੀ ਹਾਂਜੀ, ਤੇ ਬੜੀ ਖੁਸ਼ੀ ਜੋ। ਹਾਂਜੀ ਹਾਂਜੀ, ਵਧੀਆ।
ਸੋ ਸੋ ਵਧੀਆ ਵਧੀਆ ਲੱਗਦਾ। ਪਹਿਲਾਂ ਕਿਵੇਂ ਲੰਘਦੇ ਜਦੋਂ ਪੁਲ ਨਹੀਂ ਬਣਿਆ?
ਪਹਿਲਾਂ ਪਾਣੀ ਦੇ ਵਿੱਚੋਂ ਬੇੜੀ ਦੇ, ਹਾਂਜੀ, ਬੇੜੀ ਹੁੰਦੀ, ਬੇੜੀ ਥਾਣੀ ਜਾਂ ਪੁਲ ਦੇ ਪਾਣੀ ਵਿੱਚ ਉਹਨਾਂ ਦਾ ਪਾਣੀ ਹੁੰਦਾ।
ਮਤਲਬ ਕਿ ਡਰ ਵੀ ਹੁੰਦਾ ਹੋਣਾ।
ਹਾਂ, ਡਰ ਤੇ ਬਹੁਤ ਹੁੰਦਾ ਸੀ। ਹਾਂਜੀ।
ਹਾਂ ਵੀ ਦੱਸ ਦਿਓ ਤੁਸੀਂ, ਆਜੋ ਲਾਗੇ ਇੱਧਰ ਆਜੋ। ਤੁਸੀਂ ਦੋ ਚਾਰ ਗੱਲਾਂ ਸਾਨੂੰ ਦੱਸ ਦਿਓ ਪੁਲ ਦੇ ਬਾਰੇ।
ਬਹੁਤ ਵਧੀਆ ਜੀ, ਅਸੀਂ ਧਾਰੀਵਾਲ ਨੇ ਬਹੁਤ ਵਧੀਆ ਕੰਮ ਕੀਤਾ, ਆਮ ਪਾਰਟੀ ਨੇ, ਜਿਹੜਾ ਕਿ ਇਹ ਵੇਲੇ ਬਹੁਤ ਹੀ ਇਹ ਇਲਾਕਾ ਬਹੁਤ ਬੈਕਵਰਡ ਸੀ।
ਅੱਛਾ ਜੀ।
ਪੁਲ ਦੇ ਬਣਨ ਦੇ ਨਾਲ ਹੁਣ ਬਹੁਤ ਵਧੀਆ ਫਾਰਵਰਡ ਹੋ ਗਿਆ, ਜਿੱਥੇ ਬੱਚੇ, ਸਾਡੀਆਂ ਲੇਡੀਜ਼ ਇਸਤਰੀਆਂ ਬਹੁਤ ਪਰੇਸ਼ਾਨ ਸੀ, ਜਿੱਥੇ ਦੋ ਘੰਟੇ ਤਿੰਨ ਘੰਟੇ ਅਸੀਂ ਇੰਤਜ਼ਾਰ ਕਰਦੇ ਸੀ ਬੇੜੀਆਂ ਦਾ, ਕਿਤੇ ਹੁਣ ਅਸੀਂ ਪੰਜ ਮਿੰਟ ਦੇ ਵਿੱਚ ਆਪਣਾ ਖਾਣਾ ਪਾਣੀ ਜੋ ਵੀ ਖੇਤੀਬਾੜੀ ਦਾ ਆਪਾਂ ਕੰਮ ਕਰ ਲੈਂਦੇ ਆ।
ਹੂੰ।
ਆਉਣ ਜਾਣ ਦੀ ਸਾਨੂੰ ਬਹੁਤ ਸਹੂਲਤ ਆ। ਕੇਜਰੀਵਾਲ ਸਾਹਿਬ ਔਰ ਮੁੱਖ ਮੰਤਰੀ ਭਗਵੰਤ ਮਾਨ ਔਰ ਧਾਰੀਵਾਲ ਸਾਹਿਬ ਨੇ ਇਲਾਕੇ ਦੇ ਵਿੱਚ ਬਹੁਤ ਹੀ ਤਗੜਾ ਕੰਮ ਕੀਤਾ ਅਜਨਾਲੇ ਦੇ ਵਿੱਚ।
ਪੁਲ ਦੇ ਬਾਰੇ ਤਾਂ ਸਾਨੂੰ ਬਹੁਤ ਸਹੂਲਤ ਹੈ। ਆਪਣਾ ਸਾਰੇ ਨਗਰ ਨੂੰ, ਪੰਜ ਸੱਤ ਨਗਰ ਨੇ ਜਿਨ੍ਹਾਂ ਦੀ ਅਹ, ਖੇਤੀ ਪਾਰ ਹੈ। ਬਹੁਤ ਵਧੀਆ। ਪਹਿਲਾਂ ਤਾਂ ਲੰਘਦੇ ਬੇੜੀਆਂ ਥਾਣੀ ਸਾਰੀ ਸਾਰੀ ਦਿਹਾੜੀ ਲੰਘ ਜਾਂਦੀ ਸੀ, ਭੁੱਖੇ ਧਿਆਣੇ ਬੈਠੇ ਰਹਿੰਦੇ ਸੀ। ਹੁਣ ਤਾਂ ਰੋਟੀ ਪਾਣੀ ਵੀ ਨਾਲੋਂ ਨਾਲੇ ਗਰਮ ਘਰੋਂ ਘਰੀ ਆਉਣ ਡਿਆ ਵਾ। ਬਾਕੀ ਜ਼ਿਆਦਾ ਸਹੂਲਤ ਇਹ ਆ ਵੀ ਇਸ ਤਰ੍ਹਾਂ ਹੁਣ ਮੇਲਾ ਵਾ ਸਾਲ ਬਾਅਦ ਬਾਬਾ ਪੀਰ ਛੰਨਾ ਵਾਲੇ ਦਾ, ਉਹਦੇ ਕਾਰਨ ਫਿਰ ਬੇੜੀਆਂ ਤੇ ਸੰਗਤ ਜਾਂਦੀ ਸੀ ਕਿ ਇੱਕ ਦੋ ਵਾਰੀ ਨੁਕਸਾਨ ਵੀ ਹੋ ਗਏ, ਦੋ ਤਿੰਨ ਜਣੇ ਦਰਿਆ ਦੀ ਪਲੇਟ 'ਚ ਆ ਗਏ ਤੇ ਉਹਦਾ ਕਰਕੇ ਨੁਕਸਾਨ ਆ। ਦਾ ਬਹੁਤ ਧੰਨਵਾਦ ਆ ਸਰਕਾਰ ਦਾ ਜਿਹਨੇ ਸਾਨੂੰ ਪੁਲ ਬਹੁਤ ਵਧੀਆ ਬਣਾ ਕੇ ਦਿੱਤਾ ਵਾ। ਇਹ ਕਰਕੇ ਸਾਰੀ ਸੰਗਤ ਵੀ ਖੁਸ਼ ਨੇ, ਤੇ ਨਹੀਂ ਤਾਂ ਇੱਥੇ ਸਾਰੀ ਸਾਰੀ ਦਿਹਾੜੀ ਲੰਘ ਜਾਂਦੀ ਲੋਕਾਂ ਨੂੰ ਮੱਥਾ ਟੇਕਦਿਆਂ ਜਾਂ ਕਿਸੇ ਤਰ੍ਹਾਂ।
ਉਹ ਸਰਕਾਰ ਦਾ, ਕਿਹੜੀ ਸਰਕਾਰ ਨੇ ਬਣਵਾ ਕੇ ਦਿੱਤਾ?
ਜੀ, ਆਮ ਆਮ ਆਦਮੀ ਪਾਰਟੀ ਨੇ।
ਆਮ ਪਹਿਲੀਆਂ ਸਰਕਾਰਾਂ ਨੇ ਕੋਈ ਨਹੀਂ ਧਿਆਨ ਦਿੱਤਾ?
ਨਹੀਂ, ਪਹਿਲੀਆਂ ਨੇ ਧਿਆਨ ਕੋਈ ਨਹੀਂ ਦਿੱਤਾ। ਕਹਿੰਦੇ ਰਹੇ ਬਣਾ ਦਾਂਗੇ ਬਣਾ ਦਾਂਗੇ, ਪਰ ਬਣਾ ਕੇ ਨਹੀਂ ਦਿੱਤਾ। ਇਹ ਤਾਂ ਸਰਕਾਰ ਆਈ ਹੈ ਤੇ ਇਹਨੇ ਬਣਾ ਕੇ ਦਿੱਤਾ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੋਹਨ ਸਿੰਘ, ਪਿੰਡ ਦਰਿਆ ਮੂਸਾ। ਸਾਡੇ ਇੱਥੇ ਪਾਰ ਬਾਬੇ ਦੇ ਪੀਰ ਦੀ ਜਗ੍ਹਾ ਹੈ ਤੇ ਇੱਥੇ ਆ ਜਿਹੜਾ ਪੁਲ ਬਣਿਆ ਜਿੱਥੇ ਖਲੋਤੇ ਆ ਰਾਵੀ ਦਰਿਆ ਤੇ, ਇਹ ਜਿਹੜਾ ਕੁਲਦੀਪ ਸਿੰਘ ਧਾਰੀਵਾਲ ਨੇ ਬਣਾਇਆ, ਆਮ ਆਦਮੀ ਪਾਰਟੀ ਵਾਲਿਆਂ, ਤੇ ਇਹਦੇ ਨਾਲ ਕਿਸਾਨਾਂ ਨੂੰ ਬੜੀ ਸਹੂਲਤ ਆ। ਟਰੈਕਟਰ, ਟਰਾਲੀਆਂ, ਸੰਦ, ਕੋਈ ਵੀ ਮੋਟਰਸਾਈਕਲ, ਕਾਰਾਂ ਇਹਦੇ ਪਾਰ ਜਾ ਸਕਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਦੀਪ ਸਿੰਘ ਭਾਜੀ।
ਪਿੰਡ?
ਕਮਰਾ।
ਅੱਜ ਕਿੱਧਰ ਜਾ ਰਹੇ ਹੋ?
ਅੱਜ ਮੇਲਾ ਦਰਗਾਹ ਤੇ ਜਾ ਰਹੇ ਹਾਂ।
ਦਰਿਆਓਂ ਪਾਰ ਹੈ?
ਹਾਂਜੀ।
ਦੱਸ ਦਿਓ, ਦਰਿਆਓਂ ਪਾਰ।
ਹਾਂਜੀ।
ਮੇਲਾ ਕਿੱਥੇ ਹੈ?
ਦਰਿਆਓਂ ਪਾਰ ਹੈ ਜੀ, ਛੰਨਾ ਵਾਲੀ ਚੌਂਕੀ ਆ।
ਇਹ ਅੱਜ ਪੁਲ ਦੇ ਉੱਤੋਂ ਦੀ ਜਾ ਰਹੇ ਹੋ, ਇਹਦਾ ਕਿੰਨਾ ਕੁ ਫਾਇਦਾ ਲੋਕਾਂ ਨੂੰ ਹੋਇਆ?
ਬਹੁਤ ਜ਼ਿਆਦਾ ਫਾਇਦਾ ਜੀ ਸਾਰਿਆਂ ਨੂੰ ਹੀ, ਸੰਗਤ ਨੂੰ, ਨਹੀਂ ਤੇ ਇੱਥੇ ਪਿਛਲੀ ਵਾਰ ਨੁਕਸਾਨ ਵੀ ਹੋਇਆ।
ਅੱਛਾ ਜੀ।
ਹਾਂਜੀ, ਤੇ ਇਹਦੇ ਉੱਤੋਂ ਦੀ ਸੰਗਤ ਵੀ ਵੱਧ ਗਈ ਆ ਤੇ ਇਹ ਜੀ ਬਹੁਤ ਜ਼ਿਆਦਾ ਫਾਇਦਾ। ਇਹ ਧਾਰੀਵਾਲ ਸਾਹਿਬ ਨੇ ਬਣਾਇਆ।
ਮੇਰਾ ਨਾਮ ਗੁਰਜੰਟ ਸਿੰਘ ਹੈ, ਪਿੰਡ ਨੰਗਲ ਸਹੌਲ ਹੈ ਤੇ ਪੁਲ ਦਾ ਸਾਨੂੰ ਬਹੁਤ ਫਾਇਦਾ ਜੀ। ਅੱਗੇ ਦਰਬਾਰ ਤੇ ਜਾਣ ਵਾਸਤੇ ਬਹੁਤ ਸੌਖਾ ਜੀ ਸਾਨੂੰ।
ਤੇ ਪਹਿਲਾਂ ਕਿਵੇਂ ਲੰਘਦੇ ਹੋ ਫਿਰ ਪਾਰ?
ਪਹਿਲਾਂ ਬਹੁਤ ਮੁਸ਼ਕਲ ਸੀਗਾ, ਪਹਿਲਾਂ ਕਿਸ਼ਤੀ ਰਾਹੀਂ ਥੋੜ੍ਹਾ ਬਹੁਤਾ ਲੰਘਿਆ ਜਾਂਦਾ ਸੀ ਜਾਂ ਉੱਧਰੋਂ ਥੋੜ੍ਹਾ ਬਹੁਤਾ ਪਾਣੀ ਜਦੋਂ ਘੱਟ ਹੁੰਦਾ ਸੀ, ਉੱਧਰ ਹੀ ਲੰਘਿਆ ਜਾਂਦਾ ਸੀ।
ਹੂੰ। ਹੁਣ ਅੱਜ ਮੇਲਾ ਮਨਾਉਣ ਆਏ ਹੋ, ਆਪਣੇ ਨਾਲ ਪਰਿਵਾਰ ਨੂੰ ਲੈ ਕੇ ਵੀ ਆਏ ਹੋ ਸਾਰੇ, ਇਹਦੇ ਪਤਾ ਸੀ ਵੀ ਕੋਈ ਨਹੀਂ ਪੁਲ ਬਣਿਆ, ਮੋਟਰਸਾਈਕਲ ਤੇ ਲੰਘ ਜਾਣਾ?
ਹਾਂਜੀ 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 ਪਹਿਲਾਂ ਇਸੇ ਕਰਕੇ ਪਰਿਵਾਰ ਸਾਰਾ ਨਾਲ ਨਹੀਂ ਹੁੰਦਾ ਤੇ ਹੁਣ ਇਹ ਕਿ ਪਰਿਵਾਰ ਸਾਰਾ ਨਾਲ ਲੈ ਕੇ ਆ ਜਾਈਦਾ।
ਇਹ ਬਣਵਾਇਆ?
ਜਿੰਦਰ ਸਿੰਘ ਆ, ਪਿੰਡ ਨੰਗਲ ਸੋਹਲ।
ਹਾਂਜੀ।
ਜਿੰਦਰ ਸਿੰਘ, ਪਿੰਡ ਨੰਗਲ ਸੋਹਲ।
ਤੇ ਅੱਜ ਕਿੱਧਰੋਂ ਆ ਰਹੇ ਜੀ?
ਮੈਂ ਮੇਲਾ ਵੇਖ ਕੇ ਆਇਆ ਸਰ।
ਕਿੱਥੇ ਸੀ ਮੇਲਾ?
ਮੇਲਾ ਸੰਨਾਂ ਵਾਲੇ ਬਾਬੇ ਦੇ।
ਚੱਲਣ ਬਾਬੂ। ਇਹ ਪੁਲ ਦਾ ਅੱਜ ਪੁਲ ਨਾਲ ਹੀ ਮੋਟਰਸਾਈਕਲ ਨਾਲ ਲੰਘ ਰਹੇ ਹੋ ਆਪਣੇ ਪਰਿਵਾਰ ਨੂੰ ਲੈ ਕੇ, ਫਾਇਦਾ ਕੀ ਆ?
ਪਹਿਲਾਂ ਨਹੀਂ ਸੀ, ਪਰਿਵਾਰ ਨਹੀਂ ਸੀ ਆਉਂਦਾ ਹੁੰਦਾ, ਇਕੱਲੇ ਆਈਦਾ ਸੀ, ਫਿਰ ਤੁਰ ਕੇ ਤੇ ਚਲ ਜੀਦਾ ਸੀ ਮੱਥਾ ਮੁੱਥਾ ਟੇਕ ਕੇ।
ਹਾਂ।
ਹੁਣ ਬਹੁਤ ਵਧੀਆ ਪ੍ਰੋਗਰਾਮ ਬਣਿਆ ਪੁਲ ਦਾ।
ਤੇ ਇਹ ਕਿੰਨੇ ਕਿੱਧਰ ਜਾ ਰਹੇ ਹੋ?
ਇੱਥੇ ਖੇਤਾਂ ਤੱਕ ਚੱਲਿਆ ਜੀ।
ਪੈਲੀ ਹੈ ਪਾਰ ਆਪਣੀ?
ਹਾਂਜੀ।
ਆ ਪੁਲ ਦਾ ਕੋਈ ਫਾਇਦਾ ਹੋਇਆ ਜੀ?
ਬਹੁਤ ਫਾਇਦਾ ਜੀ।
ਪਹਿਲਾਂ ਕਿਵੇਂ ਜਾਂਦੇ ਸੀ ਜਦੋਂ ਪੁਲ ਨਹੀਂ ਬਣਿਆ?
ਪਹਿਲੋਂ ਕਿਸ਼ਤੀ ਤੇ।
ਕੋਈ ਡਰ ਹੁੰਦਾ ਸੀ ਮਨ 'ਚ ਵੀ ਯਾਰ ਫਸਲ ਲੈ ਕੇ ਚੱਲੇ ਆ, ਫਸਲ ਲੈ ਕੇ ਆਉਣ ਲੱਗੇ ਆ, ਸੰਦ ਖੜਨੇ ਆ?
ਹਾਂਜੀ, ਆਉਂਦਾ ਸੀ ਜੀ।
ਨੁਕਸਾਨ ਵੀ ਹੁੰਦਾ ਹੋਣਾ ਲੋਕਾਂ ਦਾ?
ਬਹੁਤ ਜ਼ਿਆਦਾ।
ਤੇ ਹੁਣ ਇਹਦੇ ਨਾਲ ਫਾਇਦਾ ਕਿੰਨਾ ਕੁ?
ਬਹੁਤ ਜ਼ਿਆਦਾ ਫਾਇਦਾ ਜੀ, ਆ ਵੇਖ ਹੀ ਰਹੇ ਜੀ। ਮੇਰੇ
ਬਿਲਕੁਲ, ਮੈਂ ਤਾਂ ਵੇਖਿਆ ਬੜੀ ਸਪੀਡ 'ਚ ਆ ਰਹੇ ਹੋ।
ਹਾਂਜੀ।
ਮੈਂ ਕੈਮਰਾਮੈਨ ਨੂੰ ਕਹਿਣਾ ਬਚ ਕੇ ਯਾਰ, ਪੁਲ ਬਣਿਆ ਨਵਾਂ ਨਵਾਂ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿਹਨਾਂ ਨੇ ਬਣਵਾਇਆ?
ਇਹ ਨਾ ਹੀ ਆਮ ਆਦਮੀ ਪਾਰਟੀ ਨੇ ਬਣਾਇਆ ਜੀ।
ਆਮ ਆਦਮੀ ਪਾਰਟੀ ਨੇ ਬਣਵਾਇਆ।
ਹਾਂਜੀ।
ਪਹਿਲੀਆਂ ਸਰਕਾਰਾਂ ਬੜਾ ਵੇਸ ਲੈ ਰਹੀਆਂ, ਕੀ ਚੱਕਰ ਰਿਹਾ?
ਉਹ ਤਾਂ ਅਜੇ ਤੱਕ ਜੀ ਦਰਿਆ ਤੇ ਨਹੀਂ ਆਈਆਂ, ਤੁਸੀਂ ਸੱਚ ਪੁੱਛੋ ਤੇ।
ਸਰ ਤੋਂ ਤੁਸੀਂ ਤਾਂ ਨੇੜੇ ਰਹਿੰਦੇ ਹੋ, ਮੈਂ ਤਾਂ ਅੱਜ ਪਹਿਲੇ ਦਿਨ ਆਇਆ, ਬਲਕਿ ਕਦੀ ਗੇੜਾ ਵੀ ਨਹੀਂ ਮਾਰਿਆ ਇੱਧਰ ਆ ਕੇ।
ਹਾਂਜੀ। ਅੱਛਾ ਜੀ।
ਨਹੀਂ, ਤੁਸੀਂ ਕਹਿ ਰਹੇ ਹੋ ਨਾ ਕਦੀ ਪਹਿਲੀਆਂ ਸਰਕਾਰਾਂ।
ਹਾਂਜੀ, ਮੈਂ ਤੁਹਾਨੂੰ ਦੱਸਣ ਡਿਆ ਵੀ ਅੱਜ ਤੱਕ ਦਰਿਆ ਤੇ ਨਹੀਂ ਪਹੁੰਚੇ ਤੇ ਇਹ ਤਾਂ ਦਰਿਆ ਤੋਂ ਤੇ ਗਾਂਹ ਤੱਕ ਜਾ ਆਏ ਧਾਰੀਵਾਲ।
ਤੇ ਇਹਦੇ ਕੋਲ ਇਹਦੇ ਕੋਲ ਕੁਲਦੀਪ ਸਿੰਘ ਧਾਲੀਵਾਲ ਕੋਲ ਕਿਹੜੀ ਛੜੀ ਸੀ ਜਾਦੂ ਦੀ ਜਿਹਨੇ ਆਉਂਦਿਆਂ ਹੀ ਪੁਲ ਬਣਾਤਾ?
ਇਹ ਤੇ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ, ਉਹਨਾਂ ਨੇ ਬਣੇ ਹੀ ਉਹ ਕੰਮ ਕਰਨ ਵਾਸਤੇ ਸੀ ਤੇ ਕੰਮ ਕੀਤੇ ਉਹਨਾਂ।
ਤੇ ਹੁਣ ਉਹ ਕਹਿ ਰਹੇ ਆ ਕਿ ਮੈਂ ਉਹ ਜੀ ਪੁਲ ਬਣਾਇਆ, ਮੈਨੂੰ ਵੋਟਾਂ ਪਾਓ, ਪਾ ਦੇਣੀਆਂ ਚਾਹੀਦੀਆਂ ਲੋਕਾਂ ਨੂੰ ਵੋਟਾਂ?
ਪਾਉਣੀਆਂ ਚਾਹੀਦੀਆਂ, ਬਿਲਕੁਲ ਪਾਉਣੀਆਂ ਚਾਹੀਦੀਆਂ।
ਤੇ ਜੇ ਫਿਰ ਵੀ ਕੁਝ ਲੋਕ ਕਰ ਜਾਂਦੇ ਨੇ ਇਸ ਤਰ੍ਹਾਂ ਗਦਾਰੀ?
ਉਹ ਕੋਈ ਕਰਦੇ ਹੋਣਗੇ, ਉਹ ਤਾਂ ਸ਼ੁਰੂ ਤੋਂ ਚੱਲਦੀ ਆਈ ਹੈ ਜੀ, ਅਸੀਂ ਤਾਂ ਪਾਵਾਂਗੇ।
ਹਾਂ। ਆ ਸੋ ਦੋਸਤੋ, Rozana Dastak ਨਾਲ ਜੁੜ ਚੁੱਕੇ ਹੋ ਤੇ ਅੱਜ ਅਸੀਂ ਅਜਨਾਲਾ ਹਲਕੇ ਦੇ ਪਿੰਡ ਦਰੀਏ ਮੂਸੇ ਮੌਜੂਦ ਆ, ਜਿੱਥੇ ਕਿ ਦਰਿਆ ਤੋਂ ਪਾਰ ਇੱਧਰ ਮੇਲੇ ਦਾ ਮਾਹੌਲ ਹੈ ਔਰ ਇੱਧਰ ਕਿਸਾਨ ਵੀ ਖੇਤੀ ਕਰਨ ਜਾਂਦੇ ਆ। ਪਰ ਮੁਸ਼ਕਲ ਸੀ ਸਭ ਤੋਂ ਵੱਡੀ ਉਹ ਇਹ ਕਿ ਇੱਥੇ ਪੁਲ ਨਾ ਹੋਣ ਕਰਕੇ ਲੋਕ ਬੇੜੀਆਂ ਦੇ ਵਿੱਚ ਸਵਾਰ ਹੋ ਕੇ ਉਸ ਪਾਰ ਜਾਂਦੇ ਸੀ ਤੇ ਕਈ ਵਾਰੀ ਫਸਲਾਂ ਵੀ ਡੁੱਬ ਜਾਂਦੀਆਂ ਸੀ ਔਰ ਭਾਰੀ ਨੁਕਸਾਨ ਹੁੰਦਾ ਸੀ। ਔਰ ਇਹ ਮੇਲੇ ਜਿਹੜੇ ਮਨਾਉਂਦੇ ਆ, ਕਹਿੰਦੇ ਆ ਕਿ ਸਾਰਾ ਸਾਰਾ ਦਿਨ ਜਿਹੜਾ ਆ ਉਹ ਬੇੜੀਆਂ ਦੇ ਉੱਪਰ ਨਾ ਸਾਰੇ ਲੋਕਾਂ ਨੂੰ ਪਾਰ ਕਰਾਇਆ ਜਾਂਦਾ ਸੀ। ਅੱਜ ਅਸੀਂ ਇੱਥੇ ਪਹੁੰਚੇ ਹਾਂ, ਕੁਝ ਵੀਰ ਗੁਜ਼ਰ ਰਹੇ ਨੇ, ਇਹ ਵੀਰ ਵੀ ਜੀਪ ਲੈ ਕੇ ਆਪਣੀ ਜਿਹੜੀ ਆ ਉਸ ਪਾਰ ਤੋਂ ਇੱਧਰ ਨੂੰ ਆ ਰਹੇ ਸੀ। ਗੱਲਬਾਤ ਕਰਕੇ ਜਾਣਦੇ ਆ ਕਿ ਕਿੰਨਾ ਕੁ ਇਹਦਾ ਪੁਲ ਦਾ ਫਾਇਦਾ ਹੋਇਆ। ਵੀਰ ਜੀ, ਪਹਿਲਾਂ ਨਾਂ ਦੱਸਿਓ ਆਪਣਾ ਜੀ।
ਹਰਦੇਵ ਸਿੰਘ ਜੀ।
ਪਿੰਡ ਕਿਹੜਾ ਜੀ?
ਦਰਿਆ ਮੂਸਾ ਜੀ।
ਸੋ ਇਹਦੇ ਪੁਲ ਦੇ ਬਾਰੇ ਕੋਈ ਦੱਸੋ, ਕੋਈ ਸਹੂਲਤ ਦਾ ਫਾਇਦਾ ਹੋਇਆ ਜੀ?
ਪੁਲ ਪੁਲ ਦੇ ਬਾਰੇ ਤਾਂ ਸਾਨੂੰ ਬਹੁਤ ਸਹੂਲਤ ਹੈ। ਆਪਣਾ ਸਾਰੇ ਨਗਰ ਨੂੰ, ਪੰਜ ਸੱਤ ਨਗਰ ਨੇ ਜਿਨ੍ਹਾਂ ਦੀ ਅਹ, ਖੇਤੀ ਪਾਰ ਹੈ। ਬਹੁਤ ਵਧੀਆ। ਪਹਿਲਾਂ ਤਾਂ ਲੰਘਦੇ ਬੇੜੀਆਂ ਥਾਣੀ ਸਾਰੀ ਸਾਰੀ ਦਿਹਾੜੀ ਲੰਘ ਜਾਂਦੀ ਸੀ, ਭੁੱਖੇ ਧਿਆਣੇ ਬੈਠੇ ਰਹਿੰਦੇ ਸੀ। ਹੁਣ ਤਾਂ ਰੋਟੀ ਪਾਣੀ ਵੀ ਨਾਲੋਂ ਨਾਲੇ ਗਰਮ ਘਰੋਂ ਘਰੀ ਆਉਣ ਡਿਆ ਵਾ। ਬਾਕੀ ਜ਼ਿਆਦਾ ਸਹੂਲਤ ਇਹ ਆ ਵੀ ਜਿਸ ਤਰ੍ਹਾਂ ਹੁਣ ਮੇਲਾ ਵਾ ਸਾਲ ਬਾਅਦ ਬਾਬਾ ਪੀਰ ਛੰਨਾ ਵਾਲੇ ਦਾ, ਉਹਦੇ ਕਾਰਨ ਫਿਰ ਬੇੜੀਆਂ ਤੇ ਸੰਗਤ ਜਾਂਦੀ ਸੀ ਕਿ ਇੱਕ ਦੋ ਵਾਰੀ ਨੁਕਸਾਨ ਵੀ ਹੋ ਗਏ, ਦੋ ਤਿੰਨ ਜਣੇ ਦਰਿਆ ਦੀ ਪਲੇਟ 'ਚ ਆ ਗਏ ਤੇ ਉਹਦਾ ਕਰਕੇ ਨੁਕਸਾਨ ਆ। ਦਾ ਬਹੁਤ ਧੰਨਵਾਦ ਆ ਸਰਕਾਰ ਦਾ ਜਿਹਨੇ ਸਾਨੂੰ ਪੁਲ ਬਹੁਤ ਵਧੀਆ ਬਣਾ ਕੇ ਦਿੱਤਾ ਵਾ, ਤੇ ਇਹ ਕਰਕੇ ਸਾਰੀ ਸੰਗਤ ਵੀ ਖੁਸ਼ ਨੇ, ਤੇ ਨਹੀਂ ਤਾਂ ਇੱਥੇ ਸਾਰੀ ਸਾਰੀ ਦਿਹਾੜੀ ਲੰਘ ਜਾਂਦੀ ਲੋਕਾਂ ਨੂੰ ਮੱਥਾ ਟੇਕਦਿਆਂ ਜਾਂ ਕਿਸੇ ਤਰ੍ਹਾਂ।
ਉਹ ਸਰਕਾਰ ਦਾ, ਕਿਹੜੀ ਸਰਕਾਰ ਨੇ ਬਣਵਾ ਕੇ ਦਿੱਤਾ?
ਜੀ, ਆਮ ਆਮ ਆਦਮੀ ਪਾਰਟੀ ਨੇ।
ਆਮ ਪਹਿਲੀਆਂ ਸਰਕਾਰਾਂ ਨੇ ਕੋਈ ਨਹੀਂ ਧਿਆਨ ਦਿੱਤਾ?
ਨਹੀਂ, ਪਹਿਲੀਆਂ ਨੇ ਧਿਆਨ ਕੋਈ ਨਹੀਂ ਦਿੱਤਾ। ਕਹਿੰਦੇ ਰਹੇ ਬਣਾ ਦਾਂਗੇ, ਬਣਾ ਦਾਂਗੇ, ਪਰ ਬਣਾ ਕੇ ਨਹੀਂ ਦਿੱਤਾ। ਇਹ ਤਾਂ ਸਰਕਾਰ ਆਈ ਹੈ ਤੇ ਇਹਨੇ ਬਣਾ ਕੇ ਦਿੱਤਾ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਸੋ ਸੋ ਧੰਨਵਾਦ ਹੈ ਵੀਰ ਜੀ ਤੁਹਾਡਾ ਬਹੁਤ ਬਹੁਤ ਗੱਲਬਾਤ ਕਰਨ ਲਈ। ਸੋ ਦੋਸਤੋ, ਇਸ ਪੁਲ ਦੇ ਉੱਪਰ ਮੌਜੂਦ ਆ ਔਰ ਇਹ ਦਾਅਵਾ ਸੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਕਿ ਉਹਨਾਂ ਨੇ ਰਿਪੋਰਟ ਕਾਰਡ ਦੇ ਵਿੱਚ ਕਿਹਾ ਸੀ ਕਿ ਉਹਨਾਂ ਨੇ ਦਰੀਏ ਮੂਸੇ ਵੀ ਪੁਲ ਬਣਾ ਕੇ ਵੱਡੀ ਮੁਸ਼ਕਲ ਜਿਹੜੀ ਆ ਉਹ ਲੋਕਾਂ ਦੀ ਹੱਲ ਕੀਤੀ ਆ। ਦਿਖਾਇਓ ਜਰਾ ਕਿ ਮੇਲਾ ਮਨਾਉਣ ਵਾਸਤੇ ਜਿਹੜੀ ਸੰਗਤ ਹੈ ਅੱਜ ਪੁਲ ਦੇ ਰਾਹੀਂ ਜਾ ਰਹੀ ਆ, ਜਿੱਥੇ ਕਿ ਪਹਿਲਾਂ ਬੇੜੇ ਦੇ ਰਾਹੀਂ ਜਾਂਦੇ ਸੀ। ਸੋ ਅੱਜ ਇੱਕ ਇਹ ਵੀ ਸਹੂਲਤ ਹੈ। ਭਾਈ, ਥੋੜੀ ਗੱਲ ਦੱਸੋਗੇ, ਅੱਜ ਮੇਲਾ ਮਨਾਉਣ ਜਾ ਰਹੇ ਹੋ, ਪਹਿਲਾਂ ਕਿਵੇਂ ਲੰਘਦੇ ਜਦੋਂ ਪੁਲ ਨਹੀਂ ਬਣਿਆ?
ਪਹਿਲਾਂ ਪਾਣੀ ਦੇ ਵਿੱਚੋਂ ਬੇੜੀ ਦੇ।
ਅੱਛਾ ਜੀ।
ਹਾਂਜੀ, ਬੇੜੀ ਹੁੰਦੀ, ਬੇੜੀ ਥਾਣੀ ਜਾਂ ਪੁਲ ਦੇ ਪਾਣੀ ਵਿੱਚ ਉਹਨਾਂ ਨੇ ਗਾਗਾ ਪਾਣੀ ਨਾਲ।
ਮਤਲਬ ਕਿ ਡਰ ਵੀ ਹੁੰਦਾ ਹੋਣਾ?
ਹਾਂ, ਡਰ ਤੇ ਬਹੁਤ ਹੁੰਦਾ ਸੀ। ਹਾਂਜੀ।
ਹਾਂ ਵੀ ਦੱਸ ਦਿਓ ਤੁਸੀਂ, ਆਜੋ ਲਾਗੇ ਇੱਧਰ ਆਜੋ। ਨਹੀਂ ਸੋ ਹਾਂਜੀ।
ਡਰ ਤੇ ਡਰ ਤੇ ਆਉਂਦਾ ਹੀ ਆ, ਬੇੜੀ ਰਾਹੀਂ ਲੰਘਦੇ ਹੁੰਦੇ ਆ ਬੱਚੇ ਲੈ ਕੇ।
ਹਾਂ, ਤੇ ਕਦੀ ਕਦੀ ਸਰਕਾਰਾਂ ਨੇ ਗਿਲਾ ਨਹੀਂ ਕੀਤਾ ਵੀ ਪੁਲ ਬਣਾ ਕੇ ਦਿਓ?
ਨਹੀਂ, ਕਿਹਾ ਸੀ, ਬਹੁਤ ਕਿਹਾ ਯਾ ਆਮ ਪਾਰਟੀ ਵਾਲੇ ਨੇ ਬਣਾਇਆ, ਧਾਰੀਵਾਲ ਕੁਲਦੀਪ।
ਧਾਲੀਵਾਲ ਸਾਹਿਬ ਬਣਾ
ਚਲੋ ਮਹਾਰਾਜ ਤੰਦਰੁਸਤੀ ਦੇ ਉਹਨੂੰ ਸੱਚੇ ਪਾਤਸ਼ਾਹ, ਵੱਡੀ ਵੱਡੀ ਉਮਰਾਂ ਕਰੇ।
ਮਤਲਬ ਕਿ ਸਹੂਲਤ ਹੋ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਨਾਂ ਕੀ ਭਾਜੀ?
ਹਾਂਜੀ, ਬਾਬੂ ਸਿੰਘ।
ਪਿੰਡ ਕਿਹੜਾ ਜੀ?
ਤੁਲਿਆ।
ਬਲਕਿ ਹੁਣ ਤੁਸੀਂ ਅ, ਲੋਕਾਂ ਨੂੰ ਵੀ ਦੱਸਦੇ ਹੋਗੇ ਵੀ ਸਾਡੇ ਪਿੰਡ ਆਇਓ ਮੇਲਾ ਜੀ ਵੇਖਣ, ਹਨਾ?
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਆਹ ਸਾਡੀ ਜ਼ਮੀਨ ਹੈ ਅਗਲੇ ਬੰਨੇ।
ਅੱਛਾ।
ਇੱਥੇ ਬੜਾ ਮੌਜ ਲੰਘ ਜੀ ਦਾ ਜ਼ਮੀਨ ਵਾਹੀ ਦੀ ਹੈ।
ਵੀ ਜਦੋਂ ਦਿਲ ਕਰਦਾ ਆ ਜਾਂਦੇ, ਜਦੋਂ ਦਿਲ ਕਰਦਾ ਚਲੇ ਜਾਂਦੇ।
ਹਾਂ, ਹਾਂਜੀ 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 ਹਾਂਜੀ।
ਸੋ ਸੋ ਦੋਸਤੋ, ਇਹ ਵੇਖੋ, ਕੋਈ ਕਹਿਣਾ ਜੀ ਹੋਰ ਵੀ?
ਬਸ ਤਾਂ ਕੋਈ ਨਹੀਂ ਬਾਬਾ।
ਸੋ ਸੋ ਇਹ ਵੇਖੋ ਭਾਈ ਦੀ ਕਿੱਡੀ ਵਧੀਆ ਗੱਲ ਹੈ ਕਿ ਹੁਣ ਜਦੋਂ ਮੇਲਾ ਮਨਾਉਣ ਜਾਂਦੇ ਆ ਤਾਂ ਪਤਾ ਹੁੰਦਾ ਕਿ ਕੋਈ ਗੱਲ ਨਹੀਂ, ਬਾਈਕ ਲੈ ਕੇ ਜਾਂ ਮੋਟਰਸਾਈਕਲ ਲੈ ਕੇ ਆਰਾਮ ਦੇ ਨਾਲ ਅਸੀਂ ਚਲੇ ਜਾਣਾ। ਸੋ ਸਰਕਾਰ ਦਾ ਇਹਨਾਂ ਧੰਨਵਾਦ ਕੀਤਾ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਨੇ ਹੁਣ- ਹਾਂਜੀ, ਇਹ ਇੱਕ ਮਿੰਟ, ਹਾਂਜੀ, ਹੁਣ ਦੱਸੋ।
ਅਰੇ ਢਾਈ ਸਾਹਿਬ ਨੇ ਸੜਕ ਮਨਜ਼ੂਰ ਕੀਤੀ, ਢਾਈ ਸਾਹਿਬ ਨੇ ਸੜਕ ਮਨਜ਼ੂਰ ਕੀਤੀ ਢਾਈ ਸਾਹਿਬ ਨੇ, ਜੇ ਜਦੋਂ ਤੱਕ ਬਣ ਗਈ ਤਾਂ ਫਿਰ ਬਹੁਤ ਧੰਨਵਾਦ ਹੋਊਗਾ ਬਾਬੇ।
ਅੱਛਾ, ਮਨਜ਼ੂਰ ਹੋ ਗਈ?
ਆਹ ਮਨਜ਼ੂਰ ਹੋਈ ਸੜਕ ਬਾਬੇ ਜੀ ਤੱਕ। ਉਹਨਾਂ ਹਾਂਜੀ ਹਾਂਜੀ, ਉਹਨਾਂ ਕਿਹਾ ਸੀ ਨਹੀਂ ਅੱਜ ਉਦਘਾਟਨ ਕੀਤਾ ਪੁਲ ਦਾ, ਤੁਹਾਡੀ ਸੜਕ ਬਣ ਗਈ ਬਾਬੇ ਤੱਕ।
ਮਤਲਬ ਜੇ ਮਨਜ਼ੂਰ ਹੋ ਗਈ ਫਿਰ ਤਾਂ ਬਣ ਜਾਏਗੀ। ਉਹ ਪਹਿਲਾਂ ਪਤਾ ਕੀ ਹੁੰਦਾ ਸੀ, ਅੱਜ ਮੈਂ ਇੰਨੀ ਗਰਮੀ ਦੇ ਵਿੱਚ ਨਾ ਬੜੀ ਮੁਸ਼ਕਲ ਗੱਡੀ ਉਹ ਧੂੜ ਫੱਕਦੇ ਆਏ ਆ, ਬੜਾ ਮਾੜਾ ਰਸਤਾ ਸੀ ਪਿੱਛੇ ਜਦੋਂ ਆਪਾਂ ਆਏ ਆ, ਤੇ ਮੈਂ ਵੇਖਣ ਆਇਆ ਕਿ ਜੋ ਸਰਕਾਰ ਦਾਅਵੇ ਕਰਦੀ, ਪਹਿਲੀਆਂ ਸਰਕਾਰਾਂ ਵੀ ਕਰਦੀਆਂ ਤੇ ਨਿਕਲਦਾ ਕੁਝ ਹੋਰ ਸੀ।
ਹਾਂਜੀ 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 ਹਾਂਜੀ।
ਧਾਲੀਵਾਲ ਸਾਹਿਬ ਬੜਾ ਕਹਿੰਦੇ ਸੀ ਜਜ਼ਬੇ ਦੇ ਨਾਲ ਹਨਾ ਪੁਲ ਬਣਾਇਆ, ਪੁਲ ਬਣਾਇਆ, ਮੈਂ ਵੇਖ ਕੇ ਆਉਂਦੇ ਆ।
ਬੜਾ ਵੇਖਿਆ ਦੂਜਾ। ਹਾਂਜੀ, ਆਪਣਾ ਜਿਹੜਾ ਹੈਗਾ ਨੀ ਔਰ ਕਾਂਗਰਸੀ ਉਹਨਾਂ ਕਿਹਾ ਇਹ ਬੜਾ ਹਸਪਤਾਲ ਨਹੀਂ ਬਣਾਤਾ, ਮੋਨੀ ਸਾਹਿਬ ਕਿਹਾ ਨਹੀਂ ਬਣਿਆ, ਆਪਾਂ ਧਾਰੀਵਾਲ ਸਾਹਿਬ ਦੇ ਬਹੁਤ ਵਧੀਆ ਕੰਮ ਕੀਤਾ।
ਹਾਂ, ਵੋਟਾਂ ਦੇ ਹੱਕਦਾਰ ਨੇ।
ਹਾਂਜੀ, ਵੋਟਾਂ ਕਿੱਦਾਂ।
ਹੁਣ ਵੀ ਕਹਿੰਦੇ ਆ ਨਾ ਖੜੇ ਆ ਲੋਕ ਸਭਾ ਦੇ,
ਹਾਂਜੀ ਹਾਂਜੀ, ਕੋਈ ਨਹੀਂ ਖਿਲਾਏ ਫਿਰ ਕੀ ਹੋਣਾ, ਅਸੀਂ ਤਾਂ ਪੁਲ ਸਾਡਾ ਮਾ ਸਾਡੇ ਵਾਸਤੇ ਰੱਬ ਹੀ ਆ।
ਨਹੀਂ ਪਾ ਦੇਣਗੇ ਲੋਕੀ ਵੋਟਾਂ ਦਾ ਪਾਉਣ
ਪਾਉਂਗੇ ਪਾਉਂਗੇ, ਹਾਂਜੀ ਪਾਉਂਗੇ, ਹਾਂਜੀ ਹਾਂਜੀ ਪਾਉਂਗੇ।
ਪਾਵਾਂਗੇ ਜੀ, ਪਾਵਾਂਗੇ ਜੀ, ਵੋਟਾਂ ਜੀ ਪਾਵਾਂਗੇ।
ਹੈ।
ਹਾਂ ਆ ਹਾਂਜੀ, ਖੁਸ਼ੀ ਹੋਈ ਬੜੀ।
ਇਹ ਪੁਲ ਦਾ ਵੀ ਜੀ ਅੱਜ ਆ ਰਹੇ ਹੋ, ਕੋਈ ਖੁਸ਼ੀ ਹੋਈ ਆ? ਮੇਲਾ ਕਿਹਦਾ ਇੱਥੇ ਅੱਗੇ?
ਹਾਂ,
ਬਾਬੇ ਦੇ
ਮੇਲਾ ਕਿਹਨਾਂ ਦਾ?
ਮੇਲਾ ਬਾਬੇ ਦਾ ਵਾ।
ਲੱਖ ਦਾ ਪੀਰਾਂ ਦਾ
ਹਾਂਜੀ, ਫਿਰ ਹਾਂਜੀ ਹਾਂ, ਮੈਂ ਇਸ ਸਾਲ ਹੀ ਜਾਣੀ।
ਅੱਛਾ, ਲੱਖ ਦਾ ਤੇ ਪੀਰਾਂ ਦਾ ਮੇਲਾ। ਤੇ ਅੱਜ ਅੱਛਾ, ਤੇ ਪਹਿਲਾਂ ਕਿਵੇਂ ਜਾਂਦੇ ਸੀ ਪੁਲ ਤੋਂ ਪਹਿਲਾਂ?
ਹਾਂਜੀ, ਪਾਣੀ ਥਾਣੀ ਉਦੋਂ ਅਹ, ਅਹ, ਜ਼ਿੰਦਗੀ ਹੈਗੀ ਵਾਹ ਵਾਹ ਹੈ,
ਪਾਣੀ ਬੇੜੀ ਜਾਂ ਬੇੜੀ
ਅੱਛਾ,
ਜਵਾਨੀ।
ਬੰਦੇ ਦੇ ਮੱਚੇ ਬੜੀਆਂ ਮੌਤਾਂ ਦੀਆਂ ਵਿੱਚ
ਹਾਂ, ਆਈ ਤੇ ਪੱਠੇ ਲੈ ਆਇਆ ਕਰ।
ਇਹ ਤੇ ਨਹੀਂ, ਜਵਾਨੀ ਦੇ ਤਰ ਕੇ ਥੋੜੀ ਲੰਘਦੇ ਹੋ, ਬੇੜੇ ਥਾਣੀ ਲੰਘਦੇ ਹੋਣੇ ਆ।
ਨਹੀਂ ਨਹੀਂ, ਉਂਝ ਨਾ ਤੁਰ ਕੇ ਵਿੱਚੋਂ ਦੀ ਵੀ ਆਪਾਂ ਲੰਘ ਲੈਨੇ।
ਇੰਨਾ ਪਾਣੀ ਹੁੰਦਾ ਸੀ ਕਿ ਇੰਨਾ ਪਾਣੀ।
ਅੱਛਾ, ਅੱਜ ਕੱਲ ਥੋੜਾ ਹੁੰਦਾ ਪਾਣੀ।
ਹਾਂ ਹਾਂਜੀ, ਪੱਠੇ ਲਾ ਕੇ ਵੀ ਜਾਂਦੇ ਰਹੇ ਆ।
ਹਾਂ, ਤੇ ਹੁਣ ਫਿਰ ਦੱਸ ਦਿਓਗੇ ਆਪਣੇ ਪੁੱਤ ਪੋਤਰਿਆਂ ਨੂੰ?
ਬ- ਹਾਂ ਹਾਂ, ਹੁਣ ਆਵੇ ਪੋਤਰੇ ਆਏ ਨਾਲ।
ਅੱਛਾ
ਹਾਂ, ਨਵਾਂ ਆਈਆਂ ਨੇ।
ਅੱਛਾ ਜੀ
ਹਾਂਜੀ ਹਾਂਜੀ, ਤੇ ਬੜੀ ਖੁਸ਼ੀ ਜੋ।
ਜੀ ਸੋ ਸੋ ਵਧੀਆ ਵਧੀਆ ਲੱਗਦਾ।
ਹਾਂਜੀ ਹਾਂਜੀ, ਵਧੀਆ ਲੱਗਦਾ।
ਤੁਸੀਂ ਵੀ ਦੋ ਚਾਰ ਗੱਲਾਂ ਸਾਨੂੰ ਦੱਸ ਦਿਓ ਪੁਲ ਦੇ ਬਾਰੇ
ਬਹੁਤ ਵਧੀਆ ਜੀ, ਅਸੀਂ ਧਾਰੀਵਾਲ ਨੇ ਬਹੁਤ ਵਧੀਆ ਕੰਮ ਕੀਤਾ ਆਮ ਪਾਰਟੀ ਨੇ, ਜਿਹੜਾ ਕਿ ਇਹ ਵੇਲੇ ਬਹੁਤ ਹੀ ਇਲਾਕਾ ਬਹੁਤ ਬੈਕਵਰਡ ਸੀ, ਪੁਲ ਦੇ ਬਣਨ ਦੇ ਨਾਲ ਹੁਣ ਬਹੁਤ ਵਧੀਆ ਫਾਰਵਰਡ ਹੋ ਗਿਆ।
ਜੀ। ਅੱਛਾ ਜੀ।
ਜਿੱਥੇ ਬੱਚੇ ਸਾਡੀਆਂ ਲੇਡੀਜ਼ ਇਸਤਰੀਆਂ ਬਹੁਤ ਪਰੇਸ਼ਾਨ ਸੀ, ਜਿੱਥੇ ਦੋ ਘੰਟੇ ਤਿੰਨ ਘੰਟੇ ਅਸੀਂ ਇੰਤਜ਼ਾਰ ਕਰਦੇ ਸੀ ਬੇੜੀਆਂ ਦਾ, ਕਿਤੇ ਹੁਣ ਅਸੀਂ ਪੰਜ ਮਿੰਟ ਦੇ ਵਿੱਚ ਆਪਣਾ ਖਾਣਾ ਪਾਣੀ ਜੋ ਵੀ ਖੇਤੀਬਾੜੀ ਦਾ ਆਪਾਂ ਕੰਮ ਕਰ ਲੈਂਦੇ ਹਾਂ।
ਹੂੰ
ਆਉਣ ਜਾਣ ਦੀ ਸਾਨੂੰ ਬਹੁਤ ਸਹੂਲਤ ਆ। ਕੇਜਰੀਵਾਲ ਸਾਹਿਬ ਔਰ ਮੁੱਖ ਮੰਤਰੀ ਭਗਵੰਤ ਮਾਨ ਔਰ ਧਾਰੀਵਾਲ ਸਾਹਿਬ ਨੇ ਇਲਾਕੇ ਦੇ ਵਿੱਚ ਬਹੁਤ ਹੀ ਤਗੜਾ ਕੰਮ ਕੀਤਾ ਅਜਨਾਲੇ ਦੇ ਵਿੱਚ।
ਸੋ ਤੁਹਾਡਾ ਤੁਹਾਡਾ ਨਾਂ ਕੀ ਜੇ?
ਅ- ਮੇਰਾ ਨਾਮ ਕੈਪਟਨ ਅਜਾਇਬ ਸਿੰਘ, ਮੈਂ ਇਹਨਾਂ ਦੀ ਬਹੁਤ ਹੀ ਸ਼ੁਕਰਗੁਜ਼ਾਰ ਕਰਦਾ। ਜਿਨ ਪਿੰਡ ਸਾਡਾ ਦਰਿਆ ਮੂਸਾ ਆ, ਅਸੀਂ ਵਾਸੀ ਦਰਿਏ ਮੂਸੇ ਤੋਂ ਰਹਿੰਦੇ ਰਹਿੰਦੇ ਅੰਮ੍ਰਿਤਸਰ ਆ ਵੈਸੇ।
ਪਿੰਡ ਪਿੰਡ ਕਿਹੜਾ ਤੁਹਾਡਾ? ਨਹੀਂ, ਕਦੇ ਕਦੇ ਮੇਰੀ ਇੱਕ ਗੱਲ ਦੱਸਿਓ ਕਿ ਅੱਜ ਵੀਹ ਪੱਚੀ ਲੱਖ ਦੀ ਗੱਡੀ ਲੈ ਕੇ ਆਏ ਹੋ ਦਰਿਆ ਦੇ ਕੰਢੇ, ਸਾਨੂੰ ਤਾਂ ਆਉਣ ਲੱਗਿਆ ਬੜਾ ਹੋਰ ਤਰ੍ਹਾਂ ਹੋਇਆ ਆਪਣੀ ਗੱਡੀ ਦੇ ਉੱਤੇ।
ਹਾਂਜੀ ਹਾਂਜੀ,
ਪਹਿਲਾਂ ਜਦੋਂ ਪੁਲ ਨਹੀਂ ਬਣਿਆ ਉਦੋਂ ਕਦੀ ਪਰਿਵਾਰ ਨੂੰ ਲੈ ਕੇ ਆਏ ਹੋ ਕਿ ਉਹ ਅਗਲਾ ਪਾਰ ਵਿਖਾ ਕੇ ਲਿਆਈਏ?
ਲੈ- ਪਰਿਵਾਰ ਨੂੰ ਲੈ ਕੇ ਆਈਦਾ, ਇੰਨਾ ਪਰੇਸ਼ਾਨ ਹੋਈ ਸਾਡੇ ਪਰਿਵਾਰ ਹੀ ਰਾਹ 'ਚ ਫਲ ਆਊਟ ਹੋ ਜਾਂਦੇ ਸੀ ਵੀ ਇੰਨਾ ਗਰਮੀ ਪਰੇਸ਼ਾਨ ਹੋ ਜਾਂਦੇ ਬੱਚੇ, ਬਹੁਤ ਮੁਸ਼ਕਲ ਹੋ ਜਾਂਦੀ ਤੁਰ ਕੇ ਜਾਣਾ, ਇੰਨਾ ਵੀ ਕੋਈ ਰਸਤਾ ਨਹੀਂ ਹੈਗਾ ਨਾ ਬੇੜੀਆਂ ਦੇ ਵਿੱਚੋਂ ਲੰਘਣਾ ਮੁਸ਼ਕਲ।
ਹਾਂ,
ਦੋ ਤਿੰਨ ਵਾਰੀ ਸਾਡੇ ਐਕਸੀਡੈਂਟ ਹੋ ਚੁੱਕੇ ਬੱਚਿਆਂ ਦੇ ਇੱਥੇ ਜਿਹੜੇ ਡੁੱਬ ਕੇ ਮਰ ਗਏ ਪਹਿਲਾਂ। ਹਰ ਸਾਲ ਵਾਲਾ ਜਿੰਦਾ ਪੁਲ ਬਣਿਆ ਆ, ਇੰਨਾ ਸੁੱਖ ਆ। ਅਸੀਂ ਆਮ ਪਾਰਟੀ ਦਾ ਇੰਨਾ ਸਤਿਕਾਰ ਕਰਦੇ ਆ ਵੀ ਪਰਮਾਤਮਾ ਇਹਨਾਂ ਨੂੰ ਫੇਰ ਅੱਗੇ ਲਿਆਵੇ, ਇਦਾਂ ਹੀ ਇਹਨਾਂ ਦੇ ਵਧੀਆ ਕੰਮ ਚੱਲਦੇ ਰਹਿਣ।
ਸੋ ਮੈਂ ਭੈਣ ਜੀ ਨਾਲ ਗੱਲ ਕਰ ਸਕਦਾ ਕੋਈ ਥੋੜੀ?
ਹਾਂ, ਕਰ ਸਕਦੇ ਹੋ ਜੀ।
ਕਰੋਗੇ ਡਾਊਨ ਜੀ ਵਿੰਡੋ?
ਇਹ ਨਹੀਂ ਕਰਦੇ, ਇਹ ਨਹੀਂ ਕਰ ਸਕਦੇ।
ਨਹੀਂ, ਥੋੜਾ ਬੋਲਦੇ ਹੋ, ਅੱਜ ਆਏ ਹੋ ਤੁਸੀਂ।
ਅਸੀਂ ਜਗ੍ਹਾ ਕਰਕੇ ਆਏ ਬਾਬਾ ਜੀ।
ਬਹੁਤ
ਭੈਣ ਜੀ, ਇਹ ਵੀ ਇੱਕ ਹਿਸਟਰੀ ਹੁੰਦੀ ਆ।
ਅੱਜ ਬਾਬਾ ਜੀ ਦਾ ਮੇਲਾ ਆ, ਬਹੁਤ ਬਹੁਤ ਸੰਗਤਾਂ ਦਾ ਇਹ ਚ ਇਕੱਠ ਹੁੰਦਾ ਹੈ ਜੇ ਮੇਲੇ ਤੇ ਆ।
ਬਾਬਾ ਜੀ ਦੇ ਮੇਲੇ ਬਾਰੇ ਕੋਈ ਗੱਲ ਦੱਸ ਦਿਓ। ਹਾਂ,
ਪੁਲ ਦਾ ਕਰਕੇ ਇੰਨਾ ਇਕੱਠ ਹੋਏਗਾ ਤੇ ਦੇਖਣਾ ਵੀ ਕਿੰਨਾ ਇਕੱਠ ਆ, ਕਿਉਂਕਿ ਅਜਨਾਲੇ ਤੋਂ ਅਹ, ਅਸੀਂ ਚੱਲੇ ਹਾਂ ਗੱਗੋਮਾਹਲ ਤੋਂ ਲੈ ਕੇ ਰਾਹ ਦੇ ਵਿੱਚ ਇੰਨੇ ਲੱਗੇ ਆਪਣੇ ਲੰਗਰ ਨੇ ਔਰ ਸਵੀਟ ਦੀਆਂ ਦੁਕਾਨਾਂ ਲੱਗੀਆਂ ਨੇ, ਔਰ ਤੁਸੀਂ ਦੇਖ ਹੀ ਰਹੇ ਹੋ ਪੁਲ ਦੇ ਉੱਤੇ ਕਿੰਨੀ ਸ- ਸੰਗਤ ਜਾ ਰਹੀ ਆ ਰਹੀ ਹੈ। ਬਾਕੀ ਬਹੁਤ ਵਧੀਆ, ਧੰਨਵਾਦ ਕਰਦੇ ਹਾਂ ਆਮ ਪਾਰਟੀ ਦਾ ਅਸੀਂ।
ਚਲੋ ਠੀਕ ਹੈ ਜੀ, ਮਨਾਓ ਮਨਾਓ ਮੇਲਾ ਮੇਲਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਇਹ ਦੇਖਿਓ ਗੱਡੀ ਦਾ ਸ਼ਾਟ ਦਿਖਾਈ ਯਾਰ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ। ਆ ਜਾਓ ਭਾਜੀ। ਸੋ ਇੱਧਰ ਹੋਰ ਵੀ ਨੌਜਵਾਨ ਨੇ, ਇਹ ਵੇਖੋ ਟਰੈਕਟਰ ਤੇ ਜਾ ਰਹੇ ਆ ਮੇਲੇ। ਜਾਓ। ਸੋ ਇਹ ਆ ਇੱਕ ਸਿਫਤ ਜਿਹੜੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਣਾ ਦੇ ਲਈ ਇਹ ਲੋਕ ਕਰ ਰਹੇ ਨੇ ਕਿ ਉਹਨਾਂ ਨੇ ਪੁਲ ਬਣਾਇਆ। ਸੋ ਦੋਸਤੋ, ਮੇਰੀਆਂ ਤੁਸੀਂ ਖਬਰਾਂ ਵੇਖਦੇ ਹੋ, ਮੈਂ ਵੀ ਤੱਥਾਂ ਦੇ ਆਧਾਰ ਤੋਂ ਬਿਨਾਂ ਕਦੀ ਨਾ ਤਾਂ ਕਿਸੇ ਦੀ ਸਿਫਤ ਕੀਤੀ ਹੈ ਤੇ ਨਾ ਹੀ ਸਾਡਾ ਇਹੋ ਜੀ ਕੋਈ ਆਪਣੇ ਮਨ ਦੇ ਵਿਚਾਰ ਨੇ। ਪਰ ਜਦੋਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਲੋਕ ਸਭਾ ਉਮੀਦਵਾਰ ਦੀ ਟਿਕਟ ਮਿਲਣ ਤੋਂ ਬਾਅਦ ਅਜਨਾਲੇ ਆਪਣੀ ਪਹਿਲੀ ਰੈਲੀ ਕੀਤੀ ਔਰ ਉਸ ਰੈਲੀ ਦੇ ਵਿੱਚ ਇੱਕ ਵਿਕਾਸ ਕਾਰਡ ਵਿਖਾ ਕੇ ਤਿੰਨ ਚਾਰ ਪੇਜਾਂ ਦਾ ਇਹ ਦਾਅਵਾ ਵੱਡੇ ਪੱਧਰ ਤੇ ਕੀਤਾ ਕਿ ਮੈਂ ਇਹ ਕੰਮ ਕੀਤੇ ਨੇ ਦੋ ਸਾਲਾਂ 'ਚ, ਇਹਨਾਂ ਕੰਮਾਂ ਨੂੰ ਵੇਖ ਕੇ ਮੈਨੂੰ ਵੋਟ ਪਾਇਓ, ਜੇ ਇਹਨਾਂ ਦੇ ਵਿੱਚ ਕੋਈ ਕਮੀ ਲੱਗਦੀ ਹੈ ਤਾਂ ਨਾ ਪਾਇਓ। ਤਾਂ ਮੇਰੇ ਮਨ ਦੇ ਵਿੱਚ ਇੱਕ ਬੜੀ ਖੁਸ਼ੀ, ਮੈਂ ਕਿਹਾ ਲੈ ਭਾਊ ਸਾਡਾ ਫਸ ਗਿਆ ਜੀ, ਕਿਉਂਕਿ ਲੀਡਰਾਂ ਦੇ ਲਾਰੇ ਜਿਹੜੇ ਆ ਉਹ ਹੁੰਦੇ ਹੋਰ ਕੁਝ ਆ ਤੇ ਹਕੀਕਤ ਦੇ ਵਿੱਚ ਹੋਰ ਕੁਝ ਹੁੰਦਾ। ਪਰ ਪਿਛਲੇ ਡੇਢ ਦੋ ਮਹੀਨੇ ਤੋਂ ਜਦੋਂ ਦੇ ਨਿਕਲੇ ਆ, ਜੋ ਵੀ ਵਿਕਾਸ ਰਿਕਾਰਡ ਦੇ ਵਿੱਚ ਪੜ੍ਹ ਕੇ ਆਉਂਦੇ ਆ, ਵਾਕਿਆ ਹੀ ਉਹ ਕੰਮ ਜਿਹੜੇ ਨੇ ਹੋਏ ਨੇ। ਇਸ ਪੁਲ ਦੇ ਬਾਰੇ ਮੈਨੂੰ ਇਹ ਸੀ ਕਿ ਹੋ ਸਕਦਾ ਸਰਕਾਰ ਦਾ ਇਹ ਬੜਾ ਵੱਡਾ ਝੂਠ ਹੋਵੇ, ਪਰ ਜਦੋਂ ਇਸ ਪੁਲ ਦੇ ਉੱਤੇ ਆਏ ਆ ਤਾਂ ਇਹ ਦੇਖੋ ਲੋਕ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ, ਵੀਹ ਵੀਹ ਪੱਚੀ ਲੱਖ ਦੀਆਂ ਗੱਡੀਆਂ ਲੈ ਕੇ ਇਸ ਪਾਣੀ ਦੇ ਉੱਪਰੋਂ ਦੀ ਲੰਘ ਰਹੇ ਆ। ਤੁਸੀਂ ਕਹੋਗੇ ਗੱਡੀਆਂ ਤਰਦੀਆਂ ਨੇ, ਗੱਡੀਆਂ ਨਹੀਂ ਤਰਦੀਆਂ। ਇਹ ਜਿਹੜਾ ਕਰੋੜਾਂ ਦੀ ਲਾਗਤ ਦੇ ਨਾਲ ਬਣਿਆ ਹੋਇਆ ਪੁਲ ਹੈ, ਇਹ ਇਹਦਾ ਲੋਕੀ ਜਿਹੜਾ ਯੂਜ਼ ਕਰ ਰਹੇ ਨੇ। ਸੋ ਇਹ ਵੀ ਵੀਰ ਇੱਧਰ ਦੇਖੋ ਮੋਟਰਸਾਈਕਲ ਤੇ ਆ ਰਹੇ ਆ, ਇਹਨਾਂ ਨੂੰ ਰੋਕ ਕੇ ਮੈਂ ਪੁੱਛਣ ਦੀ ਕੋਸ਼ਿਸ਼ ਕਰਨੀ ਆ। ਆ ਰੋਕਿਓ ਵੀਰ ਜੀ, ਇੱਕ ਮਿੰਟ ਰੋਕਿਓ। ਮੈਨੂੰ ਦੱਸਿਓ, ਜਦੋਂ ਪੁਲ ਨਹੀਂ ਸੀ ਬਣਿਆ ਕਦੀ ਸੋਚਿਆ ਸੀ ਮੋਟਰਸਾਈਕਲ ਲੈ ਕੇ ਪਾਰ ਜਾਵਾਂਗੇ?
ਨਹੀਂ ਵੀਰ ਜੀ।
ਹਾਂਜੀ।
ਨਹੀਂ ਨਹੀਂ ਨਹੀਂ, ਤੁਰ ਕੇ ਵਿੱਚੋਂ ਦੀ ਜਾਣਾ ਪੈਂਦਾ ਸੀ ਜੀ।
ਮਤਲਬ ਕਿ ਤੁਰ ਕੇ ਜਾਣਾ ਪੈਂਦਾ ਸੀ, ਕਦੀ ਬੇੜੀ ਥਾਣੀ ਜਾਣਾ ਪੈਂਦਾ ਸੀ। ਤੇ ਹੁਣ ਇਹਦਾ ਕਿੰਨਾ ਕੁ ਫਾਇਦਾ ਹੋਇਆ?
ਹਾਂਜੀ ਹਾਂਜੀ। ਬਹੁਤ ਜ਼ਿਆਦਾ ਫਾਇਦਾ ਇਹਦਾ।
ਕਿੰਨਾ ਬਣਵਾਇਆ ਪੁਲ ਇਹ?
ਇਹ ਤੁਹਾਨੂੰ ਪਤਾ ਹੈ ਮੰਤਰੀ ਸਾਹਿਬ ਨੇ ਬਣਾਇਆ।
ਧਾਲੀਵਾਲ ਸਾਹਿਬ ਨੇ।
ਹਾਂਜੀ।
ਲੱਗਦਾ ਹੈ ਕਿ ਬਣਾ ਦੇਣਗੇ ਜਿਵੇਂ ਗੱਲਾਂ ਕਰਦੇ ਪਏ ਨੇ?
ਪਹਿਲਾਂ ਤਾਂ ਉਮੀਦ ਹੀ ਕੋਈ ਨਹੀਂ ਸੀ ਜੀ।
ਹਾਂਜੀ।
ਵਧੀਆ ਹੋ ਗਿਆ, ਫਾਇਦਾ ਹੋ ਗਿਆ ਜੀ।
ਮਤਲਬ ਕਿ ਜਦੋਂ ਮਰਜ਼ੀ ਆ ਜਾ ਜਾਂਦੇ ਆ। ਅੱਜ ਕੋਈ ਤਾਂ ਦੱਸਦੇ ਕੋਈ ਪਰਲੇ ਪਾਰ ਕੋਈ ਮੇਲਾ ਵੀ ਹੈਗਾ?
ਹਾਂਜੀ। ਆ ਦਰਬਾਰ ਤੇ ਚੱਲੇ ਆ ਜੀ, ਉੱਥੇ ਬਾਬੇ ਦੀ ਕਿਰਪਾ ਆ।
ਅੱਛਾ, ਚਲੋ ਬਾਬਾ ਬਾਬਿਆਂ ਦੀ ਕਿਰਪਾ ਤਾਂ ਹੁੰਦੀ ਆ, ਪੰਜਾਬ ਵਸਦਾ ਹੀ ਗੁਰਾਂ ਦੇ ਨਾਂ ਤੇ ਆ। ਸੋ ਸੁਨੇਹਾ ਕੀ ਦੋਗੇ ਲੋਕਾਂ ਨੂੰ ਵੀ ਅਹ, ਵੋਟਾਂ ਪਾਉਣੀਆਂ ਚਾਹੀਦੀਆਂ ਕਿ ਨਹੀਂ ਉਹਨਾਂ ਨੂੰ?
ਹਾਂਜੀ ਹਾਂਜੀ। ਵਧੀਆ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ।
ਸੋ ਦੋਸਤੋ ਚਲੋ ਜਾ ਸਕਦੇ ਹੋ ਤੁਸੀਂ। ਹੋਰ ਵੀ ਵੀਰ ਨੇ ਅੱਜ ਕਾਫੀ ਖਾਸਾ ਸਮਾਂ ਜਿਹੜਾ ਨੇ ਇੱਥੇ ਲਾਉਣਾ। ਵੀਰ ਜੀ ਕਿੱਧਰ ਜਾ ਰਹੇ ਹੋ?
ਇੱਥੇ ਖੇਤਾਂ ਤੱਕ ਚੱਲਿਆ ਜੀ।
ਪੈਲੀ ਹੈ ਪਾਰ ਆਪਣੀ?
ਹਾਂਜੀ।
ਆ ਪੁਲ ਦਾ ਕੋਈ ਫਾਇਦਾ ਹੋਇਆ ਜੀ?
ਬਹੁਤ ਫਾਇਦਾ ਜੀ।
ਪਹਿਲਾਂ ਕਿਵੇਂ ਜਾਂਦੇ ਸੀ ਜਦੋਂ ਪੁਲ ਨਹੀਂ ਬਣਿਆ?
ਪਹਿਲੋਂ ਕਿਸ਼ਤੀ ਤੇ।
ਕੋਈ ਡਰ ਹੁੰਦਾ ਸੀ ਮਨ 'ਚ ਵੀ ਯਾਰ ਫਸਲ ਲੈ ਕੇ ਚੱਲੇ ਆ, ਫਸਲ ਲੈ ਕੇ ਆਉਣ ਲੱਗੇ ਆ, ਸੰਦ ਖੜਨੇ ਆ?
ਹਾਂਜੀ, ਆਉਂਦਾ ਸੀ ਜੀ।
ਨੁਕਸਾਨ ਵੀ ਹੁੰਦਾ ਹੋਣਾ ਲੋਕਾਂ ਦਾ।
ਬਹੁਤ ਜ਼ਿਆਦਾ।
ਤੇ ਹੁਣ ਇਹਦੇ ਨਾਲ ਫਾਇਦਾ ਕਿੰਨਾ ਕੁ?
ਬਹੁਤ ਜ਼ਿਆਦਾ ਫਾਇਦਾ ਜੀ, ਆ ਵੇਖ ਹੀ ਰਹੇ ਮੇਰੇ।
ਬਿਲਕੁਲ, ਮੈਂ ਤਾਂ ਵੇਖਿਆ ਬੜੀ ਸਪੀਡ 'ਚ ਆ ਰਹੇ ਹੋ।
ਹਾਂਜੀ।
ਮੈਂ ਕੈਮਰਾਮੈਨ ਨੂੰ ਕਹਿਣਾ ਭੱਜ ਕੇ ਯਾਰ, ਪੁਲ ਬਣਿਆ ਨਵਾਂ ਨਵਾਂ।
ਹਾਂਜੀ ਹਾਂਜੀ। ਹਾਂਜੀ।
ਤੇ ਇਹ ਕਿਹਨਾਂ ਨੇ ਬਣਵਾਇਆ?
ਇਹ ਨਾ ਹੀ ਆਮ ਆਦਮੀ ਪਾਰਟੀ ਨੇ ਬਣਾਇਆ ਜੀ।
ਆਮ ਆਦਮੀ ਪਾਰਟੀ ਨੇ ਬਣਵਾਇਆ।
ਹਾਂਜੀ।
ਪਹਿਲੀਆਂ ਸਰਕਾਰਾਂ ਬੜਾ ਵੇਸ ਲੈ ਰਹੀਆਂ, ਕੀ ਚੱਕਰ ਰਿਹਾ?
ਉਹ ਤਾਂ ਅਜੇ ਤੱਕ ਜੀ ਦਰਿਆ ਤੇ ਨਹੀਂ ਆਈਆਂ, ਤੁਸੀਂ ਸੱਚ ਪੁੱਛੋ ਤੇ।
ਸਰ ਤੋਂ ਤੁਸੀਂ ਤਾਂ ਨੇੜੇ ਰਹਿੰਦੇ ਹੋ, ਮੈਂ ਤਾਂ ਅੱਜ ਪਹਿਲੇ ਦਿਨ ਆਇਆ, ਬਲਕਿ ਕਦੀ ਗੇੜਾ ਵੀ ਨਹੀਂ ਮਾਰਿਆ ਇੱਧਰ ਆ ਕੇ।
ਹਾਂਜੀ। ਅੱਛਾ ਜੀ।
ਨਹੀਂ, ਤੁਸੀਂ ਕਹਿ ਰਹੇ ਹੋ ਨਾ ਕਦੀ ਪਹਿਲੀਆਂ ਸਰਕਾਰਾਂ।
ਹਾਂਜੀ, ਮੈਂ ਤੁਹਾਨੂੰ ਦੱਸਣ ਡਿਆ ਵੀ ਅਜੇ ਤੱਕ ਦਰਿਆ ਤੇ ਨਹੀਂ ਪਹੁੰਚੇ ਤੇ ਇਹ ਤਾਂ ਦਰਿਆ ਤੋਂ ਤੇ ਗਾਂਹ ਤੱਕ ਜਾ ਆਏ ਧਾਰੀਵਾਲ।
ਤੇ ਇਹਦੇ ਕੋਲ ਇਹਦੇ ਕੋਲ ਕੁਲਦੀਪ ਸਿੰਘ ਧਾਲੀਵਾਲ ਕੋਲ ਕਿਹੜੀ ਛੜੀ ਸੀ ਜਾਦੂ ਦੀ ਜਿਹਨੇ ਆਉਂਦਿਆਂ ਹੀ ਪੁਲ ਬਣਾਤਾ?
ਇਹ ਤੇ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ, ਉਹਨਾਂ ਨੇ ਬਣੇ ਹੀ ਉਹ ਕੰਮ ਕਰਨ ਵਾਸਤੇ ਸੀ ਤੇ ਕੰਮ ਕੀਤੇ ਉਹਨਾਂ।
ਤੇ ਹੁਣ ਉਹ ਕਹਿ ਰਹੇ ਆ ਕਿ ਮੈਂ ਉਹ ਜੀ ਪੁਲ ਬਣਾਇਆ, ਮੈਨੂੰ ਵੋਟਾਂ ਪਾਓ, ਪਾ ਦੇਣੀਆਂ ਚਾਹੀਦੀਆਂ ਲੋਕਾਂ ਨੂੰ ਵੋਟਾਂ?
ਪਾਉਣੀਆਂ ਚਾਹੀਦੀਆਂ, ਬਿਲਕੁਲ ਪਾਉਣੀਆਂ ਚਾਹੀਦੀਆਂ।
ਤੇ ਜੇ ਫਿਰ ਵੀ ਕੁਝ ਲੋਕ ਕਰ ਜਾਂਦੇ ਨੇ ਇਸ ਤਰ੍ਹਾਂ ਗਦਾਰੀ?
ਉਹ ਕੋਈ ਕਰਦੇ ਹੋਣਗੇ, ਉਹ ਤਾਂ ਸ਼ੁਰੂ ਤੋਂ ਚੱਲਦੀ ਆਈ ਹੈ ਜੀ, ਅਸੀਂ ਤਾਂ ਪਾਵਾਂਗੇ।
ਤੁਹਾਡਾ ਨਾਂ ਕੀ ਆ?
ਗੁਰਤੇਗ ਸਿੰਘ।
ਪਿੰਡ ਕਿਹੜਾ ਜੀ?
ਦਰਿਆ ਮੂਸਾ।
ਸੋ ਇਹ ਵੀਰ ਗੁਰਤੇਗ ਸਿੰਘ ਦਰੀਏ ਮੂਸੇ ਤੋਂ ਆ। ਆ ਵੇਖਿਓ, ਜਾਂਦਾ ਹੁਣ ਮੋਟਰਸਾਈਕਲ ਭੱਜਾ।